ਔਰ ਸਮੂਹ ਮੁਸਲਿਮ ਭਾਈਚਾਰੇ ਨੂੰ ਅ, ਆਉਣ ਵਾਲੀ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। ਅ, ਅੱਲਾਹ ਤਾਲਾ ਅ, ਸਾਰਿਆਂ ਨੂੰ ਸੁਖ ਸ਼ਾਂਤੀ ਵਰਤਾਵੇ, ਸਾਰੇ ਭਾਈਚਾਰਿਆਂ 'ਚ ਏਕਤਾ ਬਣੀ ਰਹੇ, ਕਿਸੇ ਦੇ ਦ- ਮਨਾਂ ਵਿੱਚ ਵੀ ਇੱਕ ਦੂਜੇ ਪ੍ਰਤੀ ਨਫ਼ਰਤ ਨਾ ਹੋਵੇ। ਸੋ ਬਹੁਤ ਹੀ ਪਵਿੱਤਰ ਅ, ਦਿਹਾੜਾ ਹੈ ਕਿਉਂਕਿ ਰਮਜ਼ਾਨ ਹੈ। ਆਪ ਤਿੰਨ ਦਿਨਾਂ ਬਾਅਦ ਰਮਜ਼ਾਨ ਦੇ ਮਹੀਨੇ 'ਚ ਅ, ਅੱਲਾਹ ਤਾਲਾ ਦੀ ਅ, ਬਦੌਲਤ ਅ, ਸਾਡੀ ਕੁਰਾਨ ਕੁਰਾਨ ਸ਼ਰੀਫ ਜਿਹੜੇ ਹੈਗੇ ਨੇ ਸਾਡੇ ਅ, ਨਜ਼ੀਲ ਹੋਏ ਸੀ ਨਾਜ਼ਿਲ ਹੋਏ ਸੀਗੇ, ਕਿਉਂਕਿ ਥੋੜੀਆਂ ਥੋੜੀਆਂ ਆਇਤਾਂ ਦੇ ਵਿੱਚ ਪੂਰੇ ਮਹੀਨੇ ਦੇ ਵਿੱਚ ਅ, ਸਾਡਾ ਉਹ ਵੱਡਾ ਗ੍ਰੰਥ, ਮੁਸਲਿਮ ਭਾਈਚਾਰੇ ਦਾ ਇੱਕ ਬਹੁਤ ਵੱਡਾ ਗ੍ਰੰਥ ਕੁਰਾਨ ਸ਼ਰੀਫ ਅ, ਇਸ ਰਮਜ਼ਾਨ ਮਹੀਨੇ ਦੇ ਵਿੱਚ ਨ- ਨਜ਼ੀਲ ਹੋਇਆ। ਸੋ ਸਮੁੱਚੇ ਮੁਸਲਿਮ ਭਾਈਚਾਰੇ ਨੂੰ, ਅ, PATIALA ਜ਼ਿਲ੍ਹਾ ਹੀ ਨਹੀਂ, ਇਕੱਲਾ ਹਲਕਾ ਸ਼ੁਤਰਾਣਾ ਹੀ ਨਹੀਂ, ਪੂਰੀ ਦੁਨੀਆ 'ਚ ਵਸਦੇ ਮੁਸਲਿਮ ਭਾਈਚਾਰੇ ਨੂੰ ਅ, ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅ, ਪਿੰਡ ਦੁਤਾਲ ਦੇ ਵਿੱਚ ਹਲਕਾ ਸ਼ੁਤਰਾਣਾ 'ਚ ਰਫਤਾਰੀ ਪਾਰਟੀ ਦਾ ਆਯੋਜਨ ਅ, ਸਾਡੇ ਸਾਥੀ ਦਿਲਬਰ ਖਾਨ ਜੀ ਦੀ ਅਗਵਾਈ 'ਚ ਸਾਰੇ ਮੁਸਲਿਮ ਭਾਈਚਾਰੇ ਵੱਲੋਂ ਅ, ਰਲ ਮਿਲ ਕੇ ਕੀਤਾ ਗਿਆ, ਕਿਉਂਕਿ ਰੋਜ਼ੇ ਰੱਖੇ ਜਾ ਰਹੇ ਨੇ। ਅੱਜ ਸਤਾਈਵਾਂ ਰੋਜ਼ਾ ਸੀਗਾ ਔਰ ਉਹ ਰੋਜ਼ੇ ਨੂੰ ਜਿਹੜਾ ਹੈਗਾ ਅ, ਖੋਲ੍ਹਣ ਵਾਸਤੇ ਅੱਜ ਰਫਤਾਰੀ ਪਾਰਟੀ ਦਾ ਆਯੋਜਨ ਹੋਇਆ, ਦੁਆ ਹੋਈ ਹੈ, ਅ, ਨਮਾਜ਼ ਅਦਾ ਕੀਤੀ ਗਈ ਹੈ ਔਰ ਸਮੁੱਚਾ ਮੁਸਲਿਮ ਭਾਈਚਾਰਾ ਇਕੱਠਾ, ਸਾਰੇ ਭਾਈਚਾਰਿਆਂ ਦੇ ਨੁਮਾਇੰਦੇ ਇੱਥੇ ਸ਼ਿਰਕਤ ਕਰ ਰਹੇ ਨੇ, ਅ, ਰਾਜਨੀਤਿਕ ਹਸਤੀਆਂ, ਧਾਰਮਿਕ ਸ਼ਖਸੀਅਤਾਂ ਅ, ਔਰ ਜਿੰਨੀਆਂ ਵੀ ਹੋਰ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ। ਸੋ ਸਾਰਿਆਂ ਨੂੰ ਅ, ਜਿਹੜੀਆਂ ਹੈਗੀਆਂ ਨੇ ਆਉਣ ਵਾਲੀ ਈਦ ਉਲ ਫਿਤਰ ਦੀਆਂ ਸੋਮਵਾਰ ਨੂੰ, ਜਿਹੜੀ ਬਹੁਤ ਵੱਡੇ ਪੱਧਰ ਤੇ ਪੂਰੀ ਦੁਨੀਆ 'ਚ ਮਨਾਇਆ ਜਾ ਰਿਹਾ ਈਦ ਉਲ ਫਿਤਰ, ਸੋ ਸਮੂਹ ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ। ਅੱਲਾਹ ਤਾਲਾ ਮਿਹਰ ਕਰੇ, ਸਾਡੇ ਹਲਕਾ ਸ਼ੁਤਰਾਣਾ 'ਚ ਖੁਸ਼ੀਆਂ ਆਉਣ, ਸਾਡੇ ਹਲਕਾ ਸ਼ੁਤਰਾਣਾ PATIALA ਜ਼ਿਲ੍ਹੇ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਏਕਾ ਬਰਕਰਾਰ ਰਹੇ, ਅ, ਭਾਈਚਾਰਾ ਮਜ਼ਬੂਤ ਰਹੇ। ਔਰ ਇਸ ਦੁਨੀਆ ਤੋਂ ਅਸੀਂ ਤਾਂ ਇਹੀ ਅੱਲਾਹ ਤਾਲਾ ਅੱਗੇ ਅਰਦਾਸ ਕਰਾਂਗੇ ਕਿ ਇਸ ਦੁਨੀਆ ਤੋਂ ਨਫ਼ਰਤ ਜਿਹੜੀ ਹੈਗੀ ਉਹ ਖਤਮ ਹੋਵੇ ਔਰ ਕੱਟੜਵਾਦਤਾ ਖਤਮ ਹੋਵੇ, ਜਿਹੜੀ ਅੱਜ ਸਾਡੇ ਦੇਸ਼ ਲਈ ਅ, ਇੱਕ ਬਹੁਤ ਵੱਡਾ ਘੁਣ ਬਣ ਗਿਆ ਹੈ, ਕਿਉਂਕਿ ਕੁਝ ਜਿਹੜੇ ਹੈਗੇ ਨੇ ਹਕੂਮਤਾਂ ਅ, ਮੁਸਲਿਮ ਭਾਈਚਾਰੇ ਨੂੰ ਦਬਾਉਣ ਲਈ ਜਾਂ ਮੁਸਲਿਮ ਭਾਈਚਾਰੇ ਨੂੰ ਜਾਂ ਘੱਟ ਗਿਣਤੀਆਂ ਨੂੰ ਦਬਾਉਣ ਲਈ ਬਹੁਤ ਵੱਡੀਆਂ ਜਿਹੜੀਆਂ ਸਾਜ਼ਿਸ਼ਾਂ ਰਚ ਰਹੀਆਂ ਨੇ। ਸੋ ਅਸੀਂ ਇਸ ਪਵਿੱਤਰ ਮੌਕੇ ਤੇ ਅੱਲਾਹ ਤਾਲਾ ਅੱਗੇ ਇਹੀ ਦੁਆ ਕਰਾਂਗੇ, ਅਰਦਾਸ ਕਰਾਂਗੇ, ਬੇਨਤੀ ਕਰਾਂਗੇ ਕਿ ਅੱਲਾਹ ਤਾਲਾ ਉਹਨਾਂ ਲੋਕਾਂ ਨੂੰ ਸੁਮੱਤ ਬਖਸ਼ੇ, ਉਹ ਹਕੂਮਤਾਂ ਚਲਾਉਣ ਵਾਲਿਆਂ ਨੂੰ ਸੁਮੱਤ ਬਖਸ਼ੇ ਕਿ ਉਹ ਇਹਨਾਂ ਅ, ਜਿਹੜੇ ਸਾਡੇ ਸਾਰੇ ਭਾਈਚਾਰਿਆਂ ਦੇ ਲਈ ਅ, ਜਿਹੜਾ ਹੈਗੇ ਨੇ ਅ, ਆਪਣੇ ਮਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਨਫ਼ਰਤ ਨਾ ਹੋਵੇ। ਸਭ ਭਾਈਚਾਰੇ, ਕਿਉਂਕਿ ਸਾਡਾ ਭਾਰਤ ਹੈ, ਸਾਡਾ ਦੇਸ਼ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ ਇੱਕ ਬਰਾਬਰ ਵਸਦੇ ਨੇ। ਸੋ ਦੁਸ਼ਮਣ ਨੂੰ ਉਦੋਂ ਹੀ ਮੌਕਾ ਮਿਲਦਾ ਹੈ, ਅ, ਹਮਲਾ ਕਰਨ ਦਾ ਜਦੋਂ ਅਸੀਂ ਕਿਤੇ ਨਾ ਕਿਤੇ ਇੱਕ ਦੂਜੇ ਭਾਈਚਾਰੇ ਪ੍ਰਤੀ ਨਫ਼ਰਤ ਦੇ ਬੀਜ ਬੋਂਦੇ ਹਾਂ। ਸੋ ਹਕੂਮਤਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਅੱਜ ਅਸੀਂ ਇਸ ਪਵਿੱਤਰ ਦਿਹਾੜੇ ਗੁਜ਼ਾਰਿਸ਼ ਕਰਦੇ ਹਾਂ ਕਿ ਹਕੂਮਤਾਂ ਇਸ ਤਰ੍ਹਾਂ ਦੇ ਰੌਲੇ ਰੱਪੇ ਨਾ ਪਵਾਉਣ, ਸਾਰੇ ਭਾਈਚਾਰਿਆਂ ਨੂੰ ਇੱਕ ਕਰਨ ਦੇ ਲਈ ਕੋਈ ਨਾ ਕੋਈ ਉਪਰਾਲਾ ਕਰਨ, ਨਾ ਕਿ ਉਹਨਾਂ ਨੂੰ ਤੋੜਨ ਦੇ ਲਈ। ਸੋ ਬਹੁਤ ਬਹੁਤ ਮੁਬਾਰਕਾਂ ਮੁਸਲਿਮ ਭਾਈਚਾਰੇ ਨੂੰ। ਅੱਲਾਹ ਤਾਲਾ ਸਭ ਨੂੰ ਖੁਸ਼ੀਆਂ ਨਾਲ ਨਿਵਾਜ਼ੇ।